ਗੇਅਰ ਛੋਟਾ ਕਰ, ਗੇਅਰ ਛੋਟਾ।
ਕਰਦੀ ਆ।
ਓਏ ਇੱਧਰ ਨੂੰ ਯਾਰ, ਮੋਟਰ ਨਾਲ ਚੱਕ ਦੇਣਾ ਸੀਗਾ। ਜੇ ਮੂਹਰੇ ਕੋਈ ਟਰੱਕ ਵਾਲਾ ਤੇਜ਼ ਆ ਗਿਆ, ਪਤਾ ਕੀ ਕਰਨਾ?
ਤੂੰ ਆਈ। ਹਾਂ।
ਗੱਡੀ ਸਾਈਡ ਤੇ ਕਰ ਲੈਣੀ ਹੈ, ਹੋਰ ਕੀ ਕਰਨਾ? ਆਹ ਤਾਂ ਮੁੜਕਾ ਜਾ ਗਿਆ ਇਹਨੂੰ।
Happy birthday.
happy ਓਏ ਓਏ ਥੋਡੀ ਦੀ। ਚਲੋ ਜੀ ਚਲੋ, ਬਾ ਹੌਲੀ ਚੱਲੋ ਡਰਾਈਵਰ ਸਾਹਿਬ, ਠੀਕ ਹੈ ਜੀ। ਹਾਂ, ਕਿਉਂ ਰਾਤ ਦਾ ਟਾਈਮ, ਐਵੇਂ ਮਾੜੀ ਮੋਟੀ ਕਿਤੇ ਲੱਗ ਲੁੱਗ ਗਈ, ਚੱਲ ਲੋਹਾ ਤਾਂ ਸਿੱਧਾ ਹੋ ਜੂ, ਹੱਡ ਨਹੀਂ ਸਿੱਧੇ ਹੋਣੇ ਇੱਕ ਵਾਰੀ ਹਿੱਲ ਗਏ। ਊਂ ਤਾਂ ਵਧੀਆ ਚਲਾ ਰਹੀ ਆ।
ਬਸ ਭਾਜੀਆਂ ਕੰਪਲੀਟ ਆ ਹੁਣ।
ਭਾਜੀਆਂ ਤਾਂ ਕੰਪਲੀਟ ਆ, ਵਿੱਚ ਇਹਨਾਂ ਨਾਲ ਰਹਿ ਜਾਣ ਭਾਜੀਆਂ, ਜਿਹੜੇ ਹਿਸਾਬ ਨਾਲ ਤੂੰ ਗੱਡੀ ਚਲਾਉਣੀ ਆ।
ਪੱਖੋ ਵਾਲੋਂ ਲਈ ਮੈਂ ਹੁਣ, ਦੇਖ ਲਓ।
ਹਾਂ, ਇੱਧਰ ਰੱਖ ਮੇਰਾ ਬੁੱਗਾ ਮੇਰੇ ਕੰਨੀ ਨੂੰ। ਬਸ ਆ ਜਿਹੜੀ ਚਿੱਟੀ ਪੱਟੀ ਆ ਨਾ, ਚਿੱਟੀ ਪੱਟੀ, ਇਹਦੇ ਤੇ ਗੱਡੀ ਰੱਖਣੀ ਆ। ਚਾਹੇ ਮੂਹਰੇ ਕੋਈ ਟਰੱਕ ਵਾਲਾ ਤੇਜ਼ ਆਉਂਦਾ, ਫੇਰ ਸਾਈਡ ਤੇ ਕਰ ਲਈ।
ਮੇਰੇ ਤੋਂ ਨਾ ਪਤਾ ਨਹੀਂ ਕਾਹਤੋਂ ਆਈ।
ਜੇ ਮੂਹਰੇ ਕੋਈ ਟਰੱਕ ਵਾਲਾ ਤੇਜ਼ ਆ ਗਿਆ, ਪਤਾ ਕੀ ਕਰਨਾ?
ਹਾਂ।
ਗੱਡੀ ਸਾਈਡ ਤੇ ਕਰ ਲੈਣੀ ਹੈ, ਹੋਰ ਕੀ ਕਰਨਾ?
ਪਤਾ ਕੀ ਆ, ਮੈਂ ਤਾਂ ਐਕਟਿਵਾ ਦਾ ਵੀ ਏਦਾਂ ਹੀ ਹੁੰਦਾ ਸਪੀਡ।
ਤੂੰ ਭਜਾਉਣ, ਤੂੰ ਪਤਾ ਕੀ ਆ, ਤੈਨੂੰ ਆਏ ਹੁੰਦਾ ਵੀ ਮੈਂ, ਤੈਨੂੰ ਆਏ ਹੁੰਦਾ ਮੈਂ ਭਜਾ ਕੇ ਦੇਖਾਂ ਨੂੰ ਕਿੰਨੀ ਕੁ ਭੱਜਦੀ ਆ।
ਹਾਂ, ਮੈਂ ਆਈ ਦੀ ਦੀ ਵੀ ਰੇਸ।
ਜਦੋਂ ਮੈਂ ਸਿੱਖਦਾ ਸੀ, ਮੈਨੂੰ ਵੀ ਐਂ ਸੀ, ਜਦੋਂ ਸਾਰੇ ਸਿੱਖਦੇ ਆ ਹਰੇਕ ਨੂੰ ਹੁੰਦਾ ਵੀ ਹਾਂ ਬਈ ਮੈਂ ਕੱਢਦਾ ਥੱਲਿਓਂ ਕਰਾਂ ਭਜਾ ਕੇ।
ਮੈਨੂੰ
ਬਾਅਦ ਜਦੋਂ ਬੰਦਾ ਸਿੱਖ ਜਾਂਦਾ ਉਦੋਂ ਬੰਦੇ ਨੂੰ ਪਤਾ ਲੱਗਦਾ ਵੀ ਨਹੀਂ ਓਏ ਭਜਾਉਣੀ ਨਹੀਂ। ਜਿਹੜਾ ਸਵਾਦ ਹੌਲੀ ਹੌਲੀ ਗੱਡੀ ਚਲਾਉਣ ਚ ਆ, ਉਹ ਤੇਜ਼ ਭਜਾਉਣ ਚ ਨਹੀਂ ਹੈਗਾ।
60 ਤੋਂ ਹੌਲੀ ਕੀ ਕਰਨਾ ਹੁਣ, ਚੌਥੇ ਗੇਅਰ ਚ ਆ।
ਤੀਜਾ ਗੇਅਰ ਪਾਓ ਜੀ ਫਿਰ।
ਨਹੀਂ, ਠੀਕ ਆ ਚੌਥੇ ਚ।
ਜੇ ਚੌਥਾ ਗੇਅਰ ਪਾਇਆ ਫਿਰ ਗੱਡੀ ਛੱਡ ਤੇ। ਉਹਨੇ ਤੈਨੂੰ ਲਾਈਟ ਮਾਰੀ ਆ, ਭਲਾ ਕਾਹਤੋਂ ਮਾਰੀ ਆ? ਮੈਂ ਤੈਨੂੰ ਕੀ, ਫਿਰ ਤੁਸੀਂ ਹੌਲੀ ਡੈਮ ਕਰੋ।
ਉਹ ਕਹਿੰਦਾ ਤੁਹਾਡੀ ਲਾਈਟ ਬਹੁਤ ਤੇਜ਼ ਆ, ਇਹਨੂੰ ਡੈਮ ਕਰੋ।
ਲਾਈਟ ਦਾ ਹੀ ਨਹੀਂ ਪਤਾ ਕਿੱਥੇ ਆ, ਕਿੱਥੇ ਆ ਲਾਈਟ। ਲੈ ਪਤਾ ਆ ਦੇ, ਆ ਦੇ ਲਾਈਟਾਂ ਆ ਦੇ।
ਮੈਨੂੰ ਇੰਡੀਕੇਟਰ ਦਾ ਪਤਾ ਹਜੇ ਤੱਕ। ਚਲੋ ਫਿਰ ਹੁਣ ਤੇਜ਼ ਤਾਂ ਕਰ ਦੋ।
ਇਹ ਵੀ ਚੱਕ
ਮੈਂ ਤਾਂ ਐਨਕ ਵੀ ਨਹੀਂ ਲੱਗੀ।
ਹੈ। ਫਿਰ ਐਂ ਕਰ, ਐਂ ਕਰ, ਫਿਰ ਗੱਡੀ ਇੱਧਰ ਸਾਈਡ ਤੇ ਲਾ।
ਐਨਕ ਵੀ ਨਹੀਂ ਲੱਗੀ ਮੇਰੇ ਤਾਂ।
ਮੈਨੂੰ ਤਾਂ ਪਤਾ ਹੀ ਨਹੀਂ ਵੀ ਤੂੰ ਐਨਕ ਤੋਂ ਬਿਨਾਂ ਚਲਾ ਨਹੀਂ ਸਕਦੀ। ਇੱਧਰ ਸਾਈਡ ਤੇ ਲਾਓ ਜੀ, ਬੱਸ ਕਰੋ ਫਿਰ।
ਕੋਈ ਨਾ, ਠੀਕ ਆ।
ਕਿਤੇ ਤਾਂ ਨਾ ਨਾ ਜਾ ਵੜ ਕੇ ਬਿਨਾਂ ਐਨਕਾਂ ਤੋਂ ਹੀ।
ਤਿੰਨ ਪਿੰਡ ਕੱਢੇ ਮੈਂ ਪੱਖੋਵਾਲ ਤੋਂ ਲੈ ਕੇ।
ਨਹੀਂ ਆਇਆ ਤਾਂ ਤੂੰ ਕਾਇਮ ਆ, ਆਇਆ ਤਾਂ very nice, very nice person.
ਸਿੱਧਾ ਹੀ ਆਣਾ ਨਾ, ਆਪਾਂ ਮੇਨ ਰੋਡ ਚੜ ਜਾਣਾ।
ਬਸ ਆ ਮੇਨ ਰੋਡ ਤੱਕ ਚਲਾ ਲਓ, ਉਸ ਤੋਂ ਬਾਅਦ ਨਾ ਫਿਰ ਉਹ ਟ੍ਰੈਫਿਕ ਵੱਧ ਜਾਣੀ ਆ ਐਵੇਂ, ਫਿਰ ਕਾਸੇ ਦੇ ਵਿੱਚ ਬੁੱਚ ਵੱਜੂ।
ਕਾਤੇ
ਅਸੀਂ ਕੱਲ ਨੂੰ ਵਿਆਹ ਤੇ ਵੀ ਜਾਣਾ।
ਆਏ ਆਏ।
ਅੱਜ ਫੇਰ ਜਨਮ ਦਿਨ ਤੇ ਕੇਕ ਕੱਟਣਾ ਭੈਣੇ ਦਾ।
ਯੈਸ, ਅੱਜ ਆਪਾਂ ਰਾਤ ਨੂੰ ਸੈਲੀਬ੍ਰੇਟ ਕਰਾਂਗੇ, ਰਾਤ ਨੂੰ ਡੀਜੇ ਲਾਏਂਗੇ।
ਚਲੋ ਜੀ, ਡੀਜੇ ਵਾਲੇ ਬਾਬੂ ਮੇਰੇ ਗਾਣਾ ਵਜਾ ਦੇ, ਗਾਣਾ ਵਜਾ ਦੇ। ਇੰਦੌਰ ਵਾਲਿਆਂ ਦੀਆਂ ਭਾਜੀਆਂ ਵਿੱਚੋਂ ਹੀ ਖਾ ਲਾ, ਕੁਛ ਨਹੀਂ ਹੁੰਦਾ।
ਮੇਰਾ ਤਾਂ ਆਪ ਜੀ ਕਰਿਆ ਹੋਇਆ।
ਗਜਰੇਲਾ, ਬਰਫੀ,
ਨਹੀਂ ਨਹੀਂ, ਅਗਲੇ ਨੇ ਮੱਥਾ ਮੁੱਥਾ ਟੇਕਣਾ ਹੁੰਦਾ ਬਸ।
ਮੱਥਾ ਤਾਂ ਹੁਣ ਹਲਵਾਈਆਂ ਨੇ ਵੀ ਟੇਕ ਹੀ ਦਿੱਤਾ ਹੋਣਾ, ਉਹਨਾਂ ਨੇ ਖਬਰ ਕਿਵੇਂ ਬਣਾਈ ਆ।
ਮੈਂ ਵਧੀਆ ਚਲਾਈ ਆ ਗੱਡੀ।
ਹਾਂ, ਅੱਜ ਗੱਡੀ ਵਧੀਆ ਚਲਾਈ ਆ, ਬਸ ਪੰਪ 'ਚ ਨਹੀਂ ਆਉਣਾ, ਹੋਰ ਕਿਤੇ ਇੱਧਰ ਮੋਟਰਸਾਈਕਲ ਵਾਲਾ ਨਾਲ ਹੀ ਲੈ ਜੀ।
ਕਿਉਂ, ਕੀ ਹੋ ਗਿਆ ਸੀ? ਕੀ ਦਿਸ ਗਿਆ?
ਚਰਸਤਾ।
ਚਰਸਤੇ 'ਚ ਹਾਰਨ ਮਾਰੀਦਾ ਹੁੰਦਾ ਹੈਂ? ਚਰਸਤੇ 'ਚ ਗੱਡੀ ਰੋਕੀ ਦੀ ਹੁੰਦੀ ਆ। ਹਾਰਨ ਕਿਹਨੂੰ ਮਾਰਨਾ ਚਰਸਤੇ 'ਚ?
ਆਪੇ ਰੁਕੂਗਾ, ਉਹਨੂੰ ਪਤਾ ਹਜੇ,
ਆਪੇ ਨਹੀਂ ਰੋਕਦਾ ਰੂਕਦਾ, ਇੰਡੀਆ ਇਹ, ਬਾਹਰ ਤਾਂ ਰੋਕ ਲੈਂਦੇ ਆ। ਬਾਹਰ ਜੇ ਤੂੰ ਹਾਰਨ ਮਾਰਤਾ ਫਿਰ ਤੈਨੂੰ ਹਾਰਨ ਬਹੁਤ ਵੱਜਣੇ ਆ।
ਉਹਨੂੰ ਪਤਾ ਵੀ ਹਜੇ ਮੈਂ ਨਵਾਂ ਨਵਾਂ ਡਰਾਈਵਰ ਆ।
ਉਹਨੂੰ ਥੋੜੋ ਪਤਾ, ਉਹਦਾ ਪੈਗ ਲੱਗਿਆ ਹੋਣਾ, ਉਹ ਤਾਂ ਐਂ ਕਹਿੰਦਾ ਹੋਣਾ ਵਾਹ ਵਾਹ ਬਈ ਬੜਾ ਤਕੜਾ ਡਰਾਈਵਰ ਆ ਬਈ।
ਮੇਰਾ ਡਰ ਨਿਕਲ ਗਿਆ, ਮੈਨੂੰ ਬਹੁਤ ਡਰ ਲੱਗਦਾ ਹੁੰਦਾ ਸੀ।
ਨਿਕਲ ਗਿਆ ਨਾ ਡਰ, ਕੋਈ ਨਾ ਫੇਰ ਕੀ ਆ, ਡਰੀਦਾ ਨਹੀਂ ਹੁੰਦਾ। ਇੱਕ ਅੱਧੀ ਵਾਰੀ ਵਿੱਚ ਹੀ ਵੱਜੂਗੀ, ਇਹ ਉੱਤੇ ਤਾਂ ਕੁਛ ਨਹੀਂ ਹੁੰਦਾ। ਸਿੱਖ ਗਈ, ਇੰਨਾ ਹੀ ਕੰਮ ਆ।
ਕਦੋਂ ਦੇ ਗੱਡੀ ਸਿੱਖ, ਗੱਡੀ ਸਿੱਖ, ਗੱਡੀ ਸਿੱਖ।
ਬੁੱਗੇ ਹੁਣ ਤੁਸੀਂ ਭਜਾਓ ਨਾ, ਰੇਸ ਨਾ ਦਿਓ, ਹੌਲੀ ਚੱਲੋ, ਮੂਹਰੇ ਟਰੱਕ ਆਉਂਦਾ। ਜਦੋਂ ਟਰੱਕ ਆ ਗਿਆ, ਹਾਂ
ਹੁਣ ਆਪਾਂ ਕਰਾਂਗੇ ਹੌਲੀ। ਦੇਖਿਆ
ਬੁੱਗੇ ਗੇਅਰ ਛੋਟਾ ਲਾਓ। ਹੁਣ ਤੁਸੀਂ ਬੰਦ ਕਰੋਗੇ, ਮਗਰ ਕਿਹਨੇ ਦੇਖਣਾ?
ਨਹੀਂ ਹੋਈ ਬੰਦ, ਦੇਖਿਆ ਮੈਂ ਉਹਦੇ, ਮੈਨੂੰ ਪਤਾ ਹੋਈ ਬੰਦ, ਦੇਖਿਆ।
ਮਗਰ ਕਿਹਨੇ ਦੇਖਣਾ ਵਾ? ਨਹੀਂ ਨਹੀਂ, ਐ ਤਾਂ ਟ੍ਰੇਨਡ ਆ ਤੂੰ। ਚੱਲ ਬਈ। ਮੈਂ ਤਾਂ ਉਠਾ ਦੇਣੇ ਆ ਹੁਣ, ਸਾਰੇ ਕਲੋਨੀ ਵਾਲੇ ਸੁੱਤੇ ਪਏ।
Happy happy birthday, happy happy birthday.
ਓਏ ਇੱਕ ਚਲਾ ਦੋ।
ਆ ਕਿੰਨੇ ਵਾਲਾ ਵਾ?
ਇਹ ਸਿੱਧਾ ਲਾ ਕੇ ਦੇਖੀ, ਤੇਰੇ ਜਿੱਡਾ ਤਾਂ ਇਹੀ ਆ।
ਇਹ ਕੀ ਹੈ? ਉਹ ਬਿੱਲੀ ਰਾਹ ਕੱਟ ਗਈ ਓਏ।
ਨਾ ਕੇਕ ਇਹ ਕੇਕ ਕੱਟਣਾ ਆਪਾਂ ਪਾਰਕ ਚ।
ਭਾਬੀ ਆ ਕੀ ਕਰਨਾ ਹੀ ਆ? ਅੱਛਾ, ਆਪਦੀ ਨਣਦ ਦਾ ਕੇਕ ਕੱਟਣਾ ਹੀ ਹੈ।
ਆ ਮੇਰੇ ਹੱਥੋਂ ਗਿਆ, ਮੇਰੇ ਹੱਥੋਂ ਗਿਆ, ਆ ਗਿਆ।
ਇਹ ਕੇਕ ਹੈ ਕਿਹੜਾ ਇਹ ਵੈਸੇ?
ਇਹ ਆਪਾਂ ਉਹਨਾਂ ਦੇ ਲਿਆਂਦੇ ਸੀ, ਹੌਟ ਬ੍ਰੈਡ ਵਾਲਿਆਂ ਦੇ ਗਏ ਸੀ।
ਹੌਟ ਬ੍ਰੈਡ ਵਾਲਿਆਂ ਦਾ।
ਹਾਂ, ਮਿਕਸ ਫਰੂਟ ਲਿਆਂਦਾ ਸੀ।
ਤੱਤਾ ਬ੍ਰੈਡ।
ਨਿੱਕ ਬੇਕਰ ਦੇ ਤਾਂ ਉਹੀ ਬਨੋਫੀ ਪਾਈ ਪਿਆ ਸੀਗਾ। ਆਹ ਕੀ ਹੋ ਗਿਆ?
ਕਲੋਨੀ ਵਾਲੇ ਗਾਲਾਂ ਕੱਢਣਗੇ ਅੱਜ। ਤੁਸੀਂ ਇੱਥੇ ਹੀ ਖੰਡਿਆ ਦੇਣਾ ਕੇਕ ਜਿਹਾ ਤਾਂ।
ਓ ਓ ਓ।
ਕਰ ਦੇਣਾ ਕੰਮ, ਕਰ ਦੇਣਾ, ਕਰ ਦੇਣਾ।
ਗਿਆ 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 ਗਿਆ।
ਨਹੀਂ ਨਹੀਂ, ਹੋ ਗਿਆ, ਹੋ ਗਿਆ। ਵੇਟ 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 ਭਾਈ,
ਆਹ ਤਾਂ ਮੁੜਕਾ ਜਾ ਗਿਆ ਇਹਨੂੰ,
ਚੱਕ ਦੋ, ਚੱਕ ਦੋ। ਚਲੋ ਜੀ।
ਮੁੜਕਾ ਆ ਗਿਆ ਕੇਕ।
ਆ ਲਓ ਜੀ, ਮੇਰੇ ਭਰਾ ਤੇ ਭਾਬੀ ਲੈ ਕੇ ਆਇਆ ਕੇਕ ਹੈਪੀ ਬਰਥਡੇ ਦੇ ਲਈ।
ਆ
thank you ਭਾਬੀ, thank you ਵੀਰੇ।
Thank you ਜੀ।
ਆ ਚਲੋ ਜੀ, ਹੁਣ ਬੰਬ ਧਮਾਕਾ ਵੀ ਕਰੋਗੇ?
ਓਕੇ ਸਿਮਰਨ, ਆ ਫੜਿਓ ਫੋਨ।
ਨਹੀਂ ਵਾਹਿਗੁਰੂ ਨਹੀਂ ਬਹੁਤੀ ਏਡੇ ਏਡੇ ਬੰਬ ਲੈ ਕੇ ਆਈ ਹੈ।
ਲਿਆਓ ਜੀ ਲਿਆਓ।
ਵਾਹਿਗੁਰੂ,
ਇਹ ਤਾਂ ਹੁਣ ਕਲੋਨੀ ਵਾਲੇ ਦੱਸਣਗੇ ਤੁਹਾਡੇ।
ਬੰਬ ਚੱਲਣੇ ਚਾਹੀਦੇ ਨੇ ਜੀ।
ਬੱਲੇ ਬੱਲੇ, ਇਹ ਬੰਬਾਂ ਤੋਂ ਬਿਨਾਂ ਤਾਂ ਗੱਲ ਬਣਦੀ
ਇਹ
ਗੱਲ ਬਣਦੀ ਹੋਈ ਨਹੀਂ ਜੀ, ਬੰਬ ਚੱਲਣੇ
ਨਹੀਂ।
180 ਵਾਲਾ ਕਿਹੜਾ?
ਚਾਹੀਦੇ ਨੇ।
180 ਵਾਲਾ
ਸਾਰੇ 180 ਵਾਲੀ ਆ ਦੋਹੇ।
ਨਹੀਂ, ਇੱਕ 240
240 ਆ,
ਇੱਕ ਬੜਾ।
ਦਾ।
240 ਆ।
ਇੱਕ 200 ਭੱਜਣਾ ਵੀ ਪੈਣਾ, ਇਹ ਕਈ ਵਾਰੀ ਆਸੇ ਪਾਸੇ ਵੀ ਚੱਲਦੇ ਆ।
ਮਾਮਾ ਆ ਪਰ ਆਏ।
ਹਾਂ, ਬਗਲੀ ਵਾਲੀ ਲੱਗ ਗਿਆ, ਮੈਨੂੰ ਪਤਾ ਸੀ, ਮੈਨੂੰ ਪਤਾ।
ਉਹ ਧਿਆਨ ਨਾਲ, ਧਿਆਨ ਨਾਲ। ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਇਹ ਇੰਨੇ ਵਾਲੀਆਂ ਕਿੱਥੇ ਆ?
ਆਏ ਵਾਲਾ
ਆ ਪਾਰਾ
ਇਹ ਭਾਰਾ, ਇਹ ਵੱਡਾ ਨਾ ਇਹ।
ਸੁਮਣੇ ਨੂੰ ਹੋ ਤੇ ਰੱਖਿਆ।
ਕਿੱਧਰ? ਇੱਥੇ ਰੱਖ ਦੇ।
ਵੀ ਹੈਪੀ ਬਰਥਡੇ, ਹੈਪੀ ਹੈਪੀ ਬਰਥਡੇ।
ਆ ਕੇਕ ਨਾ ਸਿੱਟ ਲਈ।
ਆਹੋ, ਹੋਰ ਹੈਪੀ ਬਰਥਡੇ।
ਇਹਨੇ ਦੇਖੀ ਤੂੰ ਕਰ ਦੇਣਾ ਕੰਮ ਇੰਦਰ, ਇਹਨੇ ਕਰ ਦੇਣਾ ਕੰਮ, ਹੈਪੀ ਬਰਥਡੇ ਐ ਹੀ ਕਰ ਦੇਣੇ ਨੇ।
ਆ ਜਾ, ਆ ਜਾ, ਹੈਪੀ ਹੈਪੀ ਬਰਥਡੇ। ਆ ਜਾ ਸਿਮੂ, ਆ ਜਾ।
ਏਦਾਂ ਏਦਾਂ ਕਰਕੇ।
Happy birthday to you,
Happy birthday to
ਪਰਾਂ ਹੋ ਜਾਓ ਹੁਣ।
ਚੱਲ ਲਾ ਦੇ, ਲਾ ਦੇ ਕਰਾਂ।
ਚੱਕ ਦੇ ਫਟਾ।
ਹੈਪੀ ਬਰਥਡੇ ਹੋਣ ਵਾਲਾ ਏ।
ਦੇਖੀ ਹੁਣ ਕਲੋਨੀ ਵਾਲੇ ਦੱਸਣਗੇ ਵੀ।
ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਉਹ ਤਾਂ।
ਨਹੀਂ ਨਹੀਂ,
ਸਤਿ ਸ੍ਰੀ ਅਕਾਲ।
ਇਹ ਹਜੇ ਕਲੋਨੀ ਵਾਲੇ ਦੱਸਣਗੇ।
ਪ੍ਰਧਾਨ ਦੱਸੂ ਸਵੇਰੇ ਸਵੇਰੇ।
ਸਵੇਰੇ ਤੜਕੇ ਉੱਠ ਕੇ, ਤੜਕੇ ਉੱਠ ਕੇ।
ਨਾ ਪਟਾਕੇ।
ਉਹ ਚੱਲ ਪਿਆ, ਚੱਲ ਪਿਆ ਵੀ, ਚੱਲ ਪਿਆ, ਚੱਲ ਪਿਆ, ਚੱਲ ਪਿਆ।
ਇਹ ਤਾਂ ਨੇੜੇ ਹੀ ਚੱਲਦੇ ਆ ਯਾਰ ਬਾਹਲੇ। ਉਹ ਲੜਾਈ ਲੱਗ ਗਈ ਓਏ। ਓਏ ਇੱਧਰ ਆ ਜਾ, ਉੱਤੇ ਨਾ ਡਿੱਗ ਪਏ। ਓਏ ਓਏ ਥੋਡੀ ਦੀ ਉਹ ਟੇਢਾ ਹੀ ਨਾ ਹੋ ਜੇ ਓਏ। ਚਲੋ ਜੀ,
ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ ਜਸ਼ਨ ਹੈਗਾ ਅੱਧਾ ਹਜੇ।
ਬਸ ਬਸ ਮੁੱਕ ਗਿਆ। ਨਹੀਂ ਨਹੀਂ ਨਹੀਂ, ਮੁੱਕ ਗਿਆ।
ਨਹੀਂ, 12 ਪੂਰੇ ਹੋ ਗਏ।
ਹਾਂ ਬਸ, happy birthday,
12 ਨਹੀਂ।
Happy birthday.
happy birthday, happy birthday.
Happy birthday.
ਅੱਠ ਦੇ ਤੇ ਮੋਮਬੱਤੀ ਤਾਂ ਲਾਈ ਨਹੀਂ ਚਾਚਾ।
ਮੋਮਬੱਤੀ ਲਾ ਲਓ ਹੁਣ।
ਮੈਂ ਤਾਂ ਖਾਊਂਗਾ ਫਾੜੀ ਜੀ। ਕਿਹੜੇ ਸਿਰਾ ਅਗਲਾ ਛਾਤਰੇ ਤੇ ਲਾ।
ਉੱਥੇ ਰੱਖਦੇ ਆ ਬਾਬਾ ਨੇ, ਆ ਜਾਓ।
ਹੂੰ ਹੂੰ, ਉਹਦਾ ਸਾਰੇ ਹੀ ਗੁੱਲਾ ਜਿਹਾ ਗੁੱਡਤਾ ਇਹ। ਚਲ ਲਾ ਇਹਨੂੰ ਵੀ ਅੱਗ ਭਾਈ। ਅਸੀਂ ਅੱਗ ਲਾ ਕੇ ਨਾ ਇੱਥੇ ਭੈਣੇ ਤੂੰ ਖੜ 2 ਮਿੰਟ।
ਨਾ ਵੀ, ਮੇਰਾ ਤਾਂ ਸਾਰਾ ਕੰਮ ਖਰਾਬ ਹੋ ਜੂ।
ਸਹੀ ਗੱਲ ਆ, ਫੇਰ ਹੀ ਜਨਮ ਦਿਨ ਦਾ ਫਾਇਦਾ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਹੋ ਪਰਾਂ ਰੱਖਿਓ, ਹੋ ਕਾਰਨਰ 'ਚ।
ਹਾਂ ਓਏ, ਉਧਰ ਘਰੇ ਵੜ ਜੂ ਕਿਸੇ ਦੇ।
ਨਹੀਂ ਜਾਂਦਾ, ਨਹੀਂ ਜਾਂਦਾ।
ਓਏ ਆ ਵਿਚਾਲੇ ਆ।
ਹੋ
ਨਹੀਂ ਨਹੀਂ ਨਹੀਂ, ਆ ਵਿਚਾਲੇ ਆ ਇੱਥੇ, ਇੱਥੇ ਇੱਥੇ।
ਸੈਂਟਰ ਠੀਕ ਹੈ। ਨੋ ਨੋ ਨੋ
ਉਹਨੂੰ ਹੋਰ ਥੋੜਾ ਜਿਹਾ ਪਰਾਂ ਨੂੰ ਰੱਖਿਓ।
ਉਹ ਨਹੀਂ, ਇੱਥੇ ਜਮਾ ਸਹੀ ਆ।
ਮੇਰਾ ਬੰਦਾ ਪਟਾਕੇ ਕੋਲੇ ਖੜੂਗਾ।
ਮੈਨੂੰ ਲੱਗਦਾ ਇਹਨੇ ਕੇਕ ਸੱਟ ਲੈਣਾ।
ਡਰਿਓ ਨਾ, ਠੀਕ ਆ?
ਆ ਜਾਓ।
ਚਲੋ।
Happy
Happy birthday to you.
ਚਲੋ ਜੀ,
thank you ਜੀ। ਤੂੰ ਸਾਰੇ ਤੇ ਨਾ ਦੰਦੀ ਵੱਢ ਜੀ, ਤੈਨੂੰ ਮਿਲੇ।
ਗਾਲ।
ਆ ਸੰਤਰੇ ਤੋਂ ਸਿੱਲੜ ਤਾਂ ਲਾਏ ਨਹੀਂ ਇਹਨਾਂ ਨੇ ਯਾਰ, ਰੁਪਈਆ 1000 ਲੈ ਲਿਆ।
ਆਕੀ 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 ਪੀਜ਼ਾ ਬੜਾ ਸਵਾਦ ਆ।
ਚਲ ਫੇਰ ਕੀ ਆ।
ਆ ਸਿੱਲੜ ਤਾਂ ਲਾ ਲੈਂਦੇ। 1 2 3 ਗੋ। ਕਿਉਂ
ਜਸ਼ਨੇ।
ਜਸ਼ਨੇ ਹੋ ਗਏ।
ਬਾਗੋ? ਹੁਣ ਭੱਜ ਲਿਓ ਪਾਸੇ ਨੇ, ਦੇਖੀ ਛੱਡ ਪੈਣਾ ਉਹਨਾਂ ਨੇ, ਛੱਡ ਪੈਣਾ। ਉਹ ਲੱਗ ਗਿਆ।
ਨਾ ਨਾ ਵੀ ਮੁੜ ਕੇ ਸਵੇਰੇ।
ਆ ਤਾਂ ਆਇਆ, ਆ ਤਾਂ ਜਿਵੇਂ ਰਾਵਣ ਨੂੰ ਅੱਗ ਲੱਗ ਗਈ ਹੁੰਦੀ ਆ। ਓਲ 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 ਓਏ ਓਏ, ਬੱਲੇ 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 ਬੱਲੇ। Happy birthday to you. ਓ ਨਾ ਨਾ ਨਾ, ਨਹੀਂ ਹਟਣਾ ਓਏ। ਚਲੋ ਜੀ, ਆ ਜਾਓ।
Hip hip.
ਹੁਰੇ! ਓਏ।
ਮੇਰਾ ਨਹੀਂ ਮੰਨਣਾ,
ਉਹ ਨਹੀਂ ਨਹੀਂ, ਮੂੰਹ ਨਹੀਂ ਲਪੇਟਣਾ ਚਾਚਾ ਵੀ। ਉਹੀ ਫਿਰ ਤੁਸੀਂ ਗੱਲਾਂ ਕਰਦੇ ਹੁੰਦੇ ਹੋਗੇ। ਗੁੱਡੀ ਵੀ ਦੇਖ ਲਓ, ਚੰਗਿਆੜੇ ਜੇ ਬਹੁਤ ਥੱਲੇ ਨੂੰ ਆਏ ਸੀਗੇ।
ਉਹ ਤਾਂ ਸਵੇਰੇ ਪ੍ਰਧਾਨ ਦੱਸੂਗਾ WhatsApp ਵਾਲੇ ਗਰੁੱਪ 'ਚ।
ਹੈ ਪਲੈਟੀਨਾ ਪਲਾਂਟੀਨਾ।
ਡਾਕਟਰ ਦੇ ਸ਼ੂਗਰ ਦਾ ਟੀਕਾ ਕਹਿ ਕੇ ਬਲੱਡ ਪ੍ਰੈਸ਼ਰ ਦਾ ਨਾ ਲਾ ਦੀ।
ਉਹ ਨਾਨੀ ਵਾਲੀ ਗੱਲ ਹੋ ਗਈ, ਹੌਟ ਡੌਗ ਵਾਲੀ।
ਹੂੰ।
ਮੈਂ ਕਿਹਾ ਨਾਨੀ ਖਾਣਾ, ਕਹਿੰਦੀ ਉਹ ਕੀ ਹੁੰਦਾ? ਮੈਂ ਕਿਹਾ ਗਰਮ ਕੁੱਤਾ।
ਚਲੋ ਜੀ ਚਲੋ। ਡਰਾਈਵਰ ਸਾਹਿਬ, ਥੋੜਾ ਹੌਲੀ ਚੱਲੋ ਤੁਸੀਂ ਸਪੀਡ ਫੜ ਜਨਾ, ਗੇਅਰ ਵੀ ਪਾਓ, ਦੇਖੋ ਉਧਰ RPM ਕਿੱਧਰ ਗਿਆ।
ਉਹ ਤਾਂ ਪਾਉਣੀ ਆ, ਉਹ ਮੈਂ ਕਿਹਾ ਉਹ ਕਰ ਜਵੇ।
ਇੱਕੋ ਦਮ ਨਹੀਂ ਕਲੱਚ ਛੱਡਣਾ ਜੀ, ਹੌਲੀ ਚੱਲੋ ਕੋਈ ਨਾ।
ਤਾਰਾ ਨਾ ਹੁਣ ਉੱਠ ਕੇ ਮੈਂ ਕਿਹਾ ਮਾਮਾ ਮਾਮਾ ਕਿੱਥੇ ਗਿਆ ਤੂੰ?
ਗੇਅਰ ਪਾ ਸੋਹਣੇ ਚੌਥਾ, ਗੱਡੀ ਤੇਰੀ 80 ਤੇ ਜਾਂਦੀ ਆ।
ਮੈਂ ਤਾਂ ਨਾ ਸਪੀਡ ਰੇਸ ਬਹੁਤ ਦਿੱਤੀ ਜਾਂਦੀ ਆ, ਇੰਨਾ ਨਾਲ ਐਕਟਿਵਾ ਦਾ ਹੁੰਦਾ ਉਦੋਂ ਪਤਾ ਲੱਗ
ਹੌਲੀ ਰੱਖ ਨਾ, ਹੌਲੀ ਰੱਖ, ਹੌਲੀ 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 ਹੌਲੀ। ਇੱਥੋਂ ਇੱਕੋ ਦਮ ਉਹ ਨਹੀਂ ਹੋਣੀ ਕੰਟਰੋਲ।
ਹੋ ਜਾਣੀ ਆ।
ਨਹੀਂ ਹੋਣੀ।
ਜਦ ਨੂੰ ਤੁਸੀਂ ਵਿਆਹ ਤੋਂ ਮੁੜ ਕੇ ਆਉਣਾ ਦੇਖਿਓ, ਫਿਰ ਐਕਸਪਰਟ ਹੋ ਜਾਣਾ ਮੈਂ।
ਹੌਲੀ ਚੱਲ ਸੋਹਣੇ, ਬਹੁਤ ਕੁਛ ਆਉਂਦਾ ਮੂਹਰੇ। ਗੇਅਰ ਛੋਟਾ ਕਰ, ਗੇਅਰ ਛੋਟਾ।
ਕਰਦੀ ਆ।
ਓਏ ਇੱਧਰ ਨੂੰ ਯਾਰ, ਉਹ ਮੋਟਰ ਨਾਲ ਚੱਕ ਦੇਣਾ ਸੀਗਾ। ਹੌਲੀ ਚੱਲ, ਡਰ ਕੇ ਦਾ ਤਾਂ ਪਤਾ ਨਹੀਂ, ਕਿਸੇ ਨੂੰ ਡਾ ਨਾ ਦਈ। ਭਜਾਉਣੀ ਬਾਹਲੀ ਆ ਗੱਡੀ ਯਾਰ, ਇੱਕੋ ਦਮ ਤੂੰ ਭਜਾਉਣ ਦੀ ਕੋਸ਼ਿਸ਼ ਕਰਦੀ ਆ ਇਹਨੂੰ।
ਮੈਨੂੰ ਐਂ
ਜਿੰਨੀ ਤੂੰ ਹੌਲੀ ਚਲਾਉਣੀ ਸਿੱਖੇਂਗੀ ਨਾ, ਉਨੀ ਤੂੰ ਛੇਤੀ ਸਿੱਖੇਂਗੀ। ਪਰ ਇੱਕ ਗੱਲ ਆ ਤੂੰ, ਇੱਕ ਗੱਲ ਆ, ਤੂੰ ਗੱਡੀ ਬੰਦ ਨਹੀਂ ਕੀਤੀ ਜਦੋਂ ਵੀ ਮੀਨਜ਼ ਚਾਂਬਲਣਾ।
ਮੈਂ ਹੌਲੀ ਬੋਰ ਹੋ ਜਾਂਦੀ ਆ।
ਹੌਲੀ ਹੌਲੀ ਹੁਣ ਬੁੱਗੇ ਬੁੱਗੇ, ਤੁਸੀਂ ਸ਼ੀਸ਼ਿਆਂ 'ਚ ਵੀ ਨਹੀਂ ਦੇਖਦੇ ਨਾ ਤੁਸੀਂ ਆਸੇ-ਪਾਸੇ ਦੇਖਦੇ ਹੋ, ਬਸ ਤੁਹਾਡਾ ਇੱਕ ਧਿਆਨ ਆ ਸਿੱਧਾ ਬਸ। ਆਸੇ-ਪਾਸੇ ਵੀ ਦੇਖਣਾ ਚਾਹੀਦਾ।
ਮੈਂ ਦੇਖ ਰਹੀ ਹਾਂ, ਮੈਨੂੰ ਆਹ ਸ਼ੀਸ਼ਾ ਵਧੀਆ ਲੱਗਦਾ।
ਵਧੀਆ ਲੱਗਦਾ, ਘਰੇ ਲੈ ਜਾ। ਗੇਅਰ ਚੌਥਾ ਪਾ, ਗੱਡੀ ਗੇਅਰ ਮੰਗਦੀ ਆ।
ਹਾਂ,
ਜਦੋਂ ਗੱਡੀ ਡਾਟ ਪਾਉਣ ਲੱਗ ਗਈ।
ਮੈਨੂੰ ਪਤਾ ਜਦੋਂ ਇੰਜਣ ਢਾਟ ਪਾਉ।
ਹਾਂ, ਇੰਜਣ ਨਹੀਂ, ਜਦੋਂ RPM ਜਾਂ ਵੱਧ ਗਿਆ ਨਾ RPM, ਜਦੋਂ ਆਹ ਸੂਈ, ਆਹ ਔਰਲੀ ਸੂਈ ਆ ਨਾ ਜਿਹੜੀ ਆਹ, ਇਹ ਜਦੋਂ 3 ਤੋਂ ਟੱਪ ਜੇ ਉਦੋਂ ਗੇਅਰ ਪਾਉਣਾ।
ਓਕੇ।
ਗੱਡੀ ਆਪ ਹੀ ਗੇਅਰ ਮੰਗਣ ਲੱਗ ਗਏ ਨੇ।
ਓਕੇ।
ਰੇ ਦੇ ਥੋੜੀ ਜਿਹੀ ਦੂਜੇ 'ਚ ਹੀ ਜਾਣ ਦੇ, ਐਂ ਝਟਕਾ ਨਾ ਮਰਾ। ਤੀਜਾ ਪਾ ਦੇ ਹੁਣ। ਚੱਲ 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 ਚੱਲ। ਜਦੋਂ ਉਖਲੀ ਜਾਂ ਉਹ ਆ ਗਏ, ਹੰਪ ਆ ਗਏ, ਉਦੋਂ ਗੱਡੀ ਜਮਾ ਹੌਲੀ ਕਰਕੇ ਲੰਘਾਉਣੀ ਆ ਉੱਤੋਂ ਦੀ ਉਹਦੇ। ਐ ਨਹੀਂ ਵੀ ਐ ਫੜਕ ਦੇਣੀ ਨਾ ਗਈ। ਤੀਜਾ ਗੇਅਰ
ਮੋੜੀ ਤਾਂ ਮੋੜਨ ਚ ਬਸ ਮੈਨੂੰ ਡਰ ਲੱਗਦਾ ਥੋੜਾ ਜਿਹਾ।
ਬਸ, ਉਹ ਨਹੀਂ ਹੁੰਦਾ। ਹੌਲੀ ਆ ਸਿੰਗਲ ਰਾਹ, ਇੱਥੋਂ ਹੌਲੀ ਚੱਲ। ਐ ਤਾਂ ਖਾਲੀ ਹੋਈ ਆ ਜੀ। ਪਾ ਦੇ ਚੌਥਾ ਗੇਅਰ, ਫੇਰ ਨਾਲ ਦੀ ਨਾਲ ਚੱਕ ਦਿਆ ਕਰ ਕੰਮ, ਇੱਕੋ ਦਮ ਕਲੱਚ ਨਹੀਂ ਛੱਡਣਾ, ਠੀਕ ਹੈ ਜੀ।